ਕਲਯੁਗ ਦੇ ਪਾਪ ਨਿਵਾਰਨ ਦੇ ਲਈ, ਰੋਗ ਸੋਗ ਮਿਟਾਉਣ ਦੇ ਲਈ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਔਰ ਇਹ 10 ਜਾਮੇ ਬਦਲੇ, ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ, ਗੁਰੂ ਗੋਬਿੰਦ ਸਿੰਘ ਤਾਈਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ ਨਾ, ਪੋਹ ਸੁਦੀ ਸੱਤਵੀਂ 1723 ਬਿਕਰਮੀ ਸੰਮਤ, ਕੁਝ ਵੱਡੇ ਹੋਏ ਸਿੱਖਾਂ ਨੇ ਪੁੱਛਿਆ, ਮਹਾਰਾਜ, ਤੁਹਾਡੇ ਕਿੰਨੇ ਰੂਪ ਨੇ? ਜੋਤ ਵਿਗਾਸ ਰਚਨਾ ਦਾ ਨਾਮ ਹੈ। ਫਾਰਸੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਵਾਬ ਦਿੱਤਾ, ਗੁਰੂ ਨਾਨਕ ਆਮਦ ਨਾਰਾਇਣ ਸਰੂਪ, ਹਮਾਨਾ ਨਿਰੰਜਨ ਨਿਰੰਕਾਰ ਰੂਪ। ਕਹਿੰਦੇ, ਮੇਰੇ ਬੜੇ ਰੂਪ ਨੇ, ਮੈਂ ਨਾਰਾਇਣ ਹਾਂ, ਅਕਾਲ ਪੁਰਖ ਹਾਂ, ਮੈਂ ਗੁਰੂ ਨਾਨਕ ਬਣ ਕੇ ਆਮਦ ਆਇਆ ਦੁਨੀਆ ਤੇ।